ਇਹ ਤੁਹਾਡੇ ਘਰ ਦਾ ਹੈ ਨਾ ਉਹ ਜਿਆਦਾ ਤਿੰਨ 2025 ਨੂੰ ਮਾਨਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਦੇ ਅਨੁਸਾਰ ਤੇ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਵਿੱਚ ਅਸੀਂ ਇੱਕ ਨਾਕਾ ਲਾਇਆ ਸੀ ਨਾਕੇ ਦੇ ਦੌਰਾਨ ਅਸੀਂ ਤਿੰਨ ਬੰਦੇ ਫੜੇ ਜਿਸ ਦੇ ਵਿੱਚ ਗੁਲਸ਼ਨ ਕੁਮਾਰ ਵਿੱਕੀ ਤੇ ਸਕੰਦਰ ਗੁਲਸ਼ਨ ਕੁਮਾਰ ਮੋਟਰਸਾਈਕਲ ਚਲਾ ਰਿਹਾ ਸੀ ਤੇ ਵਿੱਕੀ ਪਿੱਛੇ ਬੈਠਾ ਸੀ ਉਹਦੇ ਪਿੱਛੇ ਬੈਠਾ ਸੀ ਸਕੰਦਰ ਜੇ ਵਿੱਕੀ ਦੇ ਕੋਲੋਂ 550 ਗ੍ਰਾਮ ਨਸ਼ੀਲਾ ਪਾਊਡਰ ਤੇ 20000 ਜਿਹੜੀ ਆ ਡਰਗਮਨੀ ਤੇ ਇਸੇ ਤਰ੍ਹਾਂ ਸਕੰਦਰ ਦੇ ਕੋਲੋਂ 20000 ਰੁਪਏ ਜਿਹੜਾ ਡਰਗਮਨੀ ਫੜੀ ਗਈ ਹੈ ਉਸ ਤੋਂ ਬਾਅਦ ਇਹਨਾਂ ਦੇ ਜਿਹੜੀ ਟੋਟਲ 40000 ਡਰਗਮਨੀ ਹੋ ਗਈ ਤੇ 550 ਗ੍ਰਾਮ ਹੋ ਗਿਆ ਨਸ਼ੀਲਾ ਪਾਊਡਰ ਇਸੇ ਦੀ ਪੁਛਗਿਸਤੇ ਦੌਰਾਨ 13 ਤਰੀਕ ਨੂੰ ਇੱਕ ਹੋਰ ਅਸੀਂ ਬੰਦੇ ਫੜਿਆ ਨੇ ਪੁਛਗਿਸਤੇ ਜਿਸ ਦੇ ਵਿੱਚ ਨੀਸ਼ਾ ਪਤਨੀ ਅਮਨ ਤੇ ਸੁਰਤੀ ਪਤਨੀ ਸੀਉ ਨੂੰ ਜਿਨ੍ਹਾਂ ਨੂੰ ਇਹਨਾਂ ਦੇ ਨਾਮਜ਼ਦ ਕੀਤਾ ਨਾਮਜ਼ਦ ਕਰਨ ਤੋਂ ਬਾਅਦ ਆ ਅਸੀਂ 13 ਤਰੀਕ ਨੂੰ ਫੜੇ ਨੇ 13 ਨੂੰ ਇਹਨਾਂ ਦੇ ਵਿੱਚੋਂ ਜਿਹੜੀ ਨਿਸ਼ਾ ਆ ਉਸ ਦੇ ਕੋਲੋਂ ਅਸੀਂ 520 ਗ੍ਰਾਮ ਜਿਹੜਾ ਨਸੀਲਾ ਪਾਊਡਰ ਹੈ ਤੇ ਜਿਹੜੀ ਸੁਰਬੀ ਹੈ ਉਸ ਦੇ ਕੋਲੋਂ 292100 ਰੁਪਏ ਆ ਜਿਹੜੀ ਹੈ ਡਰਗ ਮੰਨੀ ਫੜੀ ਹੈ ਤੇ ਅੱਗੇ ਇਹਦਾ 2 ਦਿਨ ਦਾ ਅਸੀਂ ਪੁਲਸ ਰਿਪੋਰਟ ਹਾਸਲ ਕਰ ਲਿਆ ਜੋ ਵੀ ਅੱਗੇ ਤਕਤੀ ਸਾਡੀ ਜਾਰੀ ਹੈ ਅੱਗੇ ਜੋ ਵੀ ਹੋਏਗਾ ਉਹ ਦਿੱਖਤਰੀ ਦੌਰਾਨ ਕਿੰਨੇ ਫੜੇ ਗਏ ਨੇ ਜੀ ਇਹਨਾਂ ਦੇ ਕੋਲੋਂ ਟੋਟਲ 5 ਬੰਦੇ ਫੜੇ ਗਏ ਆਪਣੇ ਕੋਲ ਤਿੰਨ ਜੈਂਟਸ ਦੋ ਲੇਡੀਜ਼ ਇਹਨਾਂ ਦੇ ਕੋਲੋਂ 1 ਕਿਲੋ 70 ਗ੍ਰਾਮ ਨਸੀਲਾ ਪਾਊਡਰ ਤੇ 332100 ਰੁਪਏ ਡਰੱਗ ਬਣੀ ਕਿਥੋਂ ਦੇ ਨੇ ਜੀ ਆਹ ਰਾਜਪੁਰੇ ਰਿਆਂ ਵਾਲੇ ਇਹਨਾਂ ਦਾ ਕੋਈ ਪੁਰਾਣਾ ਬੈਕਗ੍ਰਾਉਂਡ ਕ੍ਰਾਈਮ ਇਹਨਾਂ ਦੇ ਪਹਿਲਾਂ ਬਹੁਤ ਹੀ ਜ਼ਿਆਦਾ ਪਰਚੇ ਦਰਜ ਨੇ ਐਨਡੀਪੀਐਸ ਅਕਟ ਦੇ ਵੀ ਨੇ ਤੇ ਚੋਰੀ ਵੀ ਨੇ ਸਰ ਆਪ ਵੀ ਨਸ਼ੇ ਆਦੀ ਨੇ ਨਸ਼ਾ ਸਪਲਾਈਰ ਨੇ ਕੀ ਨੇ ਇਸ ਦੇ ਬਾਰੇ ਤਫ਼ਤੀਸ਼ ਜਾਰੀ ਹੈ ਜੀ ਬਾਕੀ ਜੋ ਜਿਸ ਤਰ੍ਹਾਂ ਹੋਊਗਾ ਉਦੋਂ ਤੱਕ ਜਿਵੇਂ ਪੋਲਸਰਮਾਨ ਮਿਲਿਆ ਉਹਦੇ ਵਿੱਚ ਕੁਝ ਹੋਰ ਥੋੜਾ ਜਿਹੜਾ ਪੋਲਸਰਮਾਨ ਮਿਲਿਆ ਸੀ ਉਸ ਦੇ ਵਿੱਚ ਅਸੀਂ ਦੁਬਾਰਾ ਜਿਹੜਾ ਪੋਲਸਰਮ ਉਹਦੇ ਵਿੱਚ ਜਿਹੜੇ ਨਿਸ਼ਾ ਤੇ ਸੁਰਬੀ ਨੂੰ ਪੜਿਆ ਸੀ ਉਹਦੇ ਵਿੱਚੋਂ ਆਪਣਾ 520 ਗ੍ਰਾਮ ਜਿੱਲਾ ਪਾਊਡਰ ਪੜਿਆ ਇਹਨਾਂ ਦੇ ਜਰੀਏ ਅਸੀਂ ਅੱਗੇ ਚੱਲ ਰਹੇ ਹਾਂ ਹੁਣ ਸਾਡੀ ਤਪਤੀ ਜਾਰੀ ਹੈ ਅੱਗੇ ਜਿਹੜੇ ਵੀ ਫੜੇ ਜਾਣਗੇ ਉਹਨਾਂ ਬਾਰੇ ਤੁਹਾਨੂੰ ਦੱਸਾਂਗੇ ਠੀਕ ਹੈ ਹੋਰ ਅੰਦਰਾ ਕੋਈ ਚੱਲ ਆਈ ਬਹੁਤ ਹੈ ਕੋਈ ਨਹੀਂ ਕੋਈ ਘਰ ਹੋ ਜਾਣਾ ਆਪਾਂ ਇਹ ਦੇਖਾਂ Thank <mursos> mm -hmm.